ਬਾਕੀ ਤੇ ਨਿਕਲਾ ਕਿ ਪਰਾਲੀ ਸਰ ਜਦੋਂ ਪੰਡਾ ਢੀਦਾ ਸਾਰੇ ਦਾ ਕੋਈ ਯਸਮਾਨ ਹੈ ਸਰ ਜਦੋਂ ਕਿ ਰਾਤ ਹੋਵੇ ਸਰ ਤਾਂ ਰਾਤ ਕੁਝ ਨਹੀਂ ਆਈ ਮੇਰਾ ਨਾਮ ਸੁਰਮੂ ਹੈ ਸਰ ਅਸੀਂ ਅੰਦਰ ਸੁੱਤੇ ਦੇ ਹੀ ਨੰਗਰਾਂ ਨੂੰ ਚਰਾ ਚ ਰੂਕੇ ਉਧਰ ਲਿਆ ਕੇ ਦੇ ਅੰਦਰ ਸੁੱਤੇ ਦੇ ਹੀ ਤੇ ਸਾਨੂੰ ਸਰ ਕੋਈ ਪਤਾ ਨਹੀਂ ਚੱਲਿਆ ਕੀ ਕਿਧਰ ਆ ਗਈ ਹੈ ਸਾਡੇ ਪਿੱਡ ਦੇ ਬਤਿਆਰੇ ਨਾਲ ਜਾਗਾਇਆ ਸਾਡੇ ਬੱਚੇ ਬੱਚੇ ਸੇ ਬਾਹਰ ਗੱਡਿਆ ਕੋਈ ਪਤਾ ਦਿਲੇਗਾ ਇਹ ਦਾਰਗ ਸਰ ਸਿਰ ਸੌਦਾ ਨੁਕਸਾਨ ਬੜਾ ਹੋ ਗਿਆ ਜੀ 4 ਲੱਖ ਦੀ ਨਗਦੀ ਸੀ 4 ਲੱਖ ਰਗੇ ਨਹੀਂ ਸਰ ਬਾਕੀ 3 ਲੱਖ ਦੀ ਪਰਾਲੀ ਸੀ ਸਰ ਜਦ ਜੋ ਪੰਡਾ ਟੀਂਦਾ ਸਾਰੇ ਹੀ ਸਰ ਅੰਦਰ ਜੋ ਉਹਦੀ ਸਮਾਨ ਹੈ ਸਾਰਾ ਸਾਰ ਜਲ ਕੇ ਰਾਖ ਹੋ ਗਿਆ ਸਰ ਸਾਡੇ ਹੱਥ ਕੁਛ ਨਹੀਂ ਆਇਆ ਸਰ ਪੰਡਾਲੇ ਬਧੇਰੀ ਮਦਦ ਕੀਤੀ ਫਿਰ ਕੁਛ ਬਚਿਆ ਨਹੀਂ ਅੱਗ ਬੜੀ ਜ਼ੋਰਦਾਰੀ ਸੀ ਅਸੀਂ ਬੱਚੇ ਮਾਲ ਆਪਣੇ ਜਾਨਵਰ ਅਸੀਂ ਬੜੇ ਜ਼ੋਰ ਨਾਲ ਪੰਡਾਲਾਂ ਨੇ ਬਚਾਏ ਆ ਬੱਚੇ ਅਸੀਂ ਬੜੀ ਮੁਸ਼ਕਲ ਨਾਲ ਕੱਢਿਆ ਬਾਹਰ ਸਰ ਕੋਈ ਜਾਨਵਰ ਦਾ ਨੁਕਸਾਨ ਨਹੀਂ ਨਹੀਂ ਸਰ ਜਾਨਵਰ ਬਚ ਗਏ ਜਾਨਵਰ ਦਾ ਨੁਕਸਾਨ ਕੋਈ ਨਹੀਂ ਸਰ ਕੀ ਮੰਗ ਕਾ ਤੁਸੀਂ ਸਰ ਸਰਕਾਰ ਤੁਮਕ ਸਰ ਸਾਹਮਣੇ ਹੈ ਗਰੀਬ ਬੰਦੇ ਹੈ ਸਰ ਘਰੋਂ بے ਘਰ ਹੋ ਗਏ ਸਰ ਤਨੂ ਦੇ ਸੌਣ ਵਾਸਤੇ ਵੀ ਕੁਝ ਨਹੀਂ ਰਾਤ ਨੂੰ ਜਰ ਜਰ ਦੇ ਮੁੰਡੇ ਬਸ ਸਭ ਕੁਝ ਸੌਣ ਆ